ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ Sutantar Chauhan. ਤੇ ਦੋਸਤੋ, ਅੱਜ ਮੈਨੂੰ ਛੁੱਟੀ ਸੀ ਤੇ ਮੈਂ ਸੋਚਿਆ ਵੀ ਦਰਖਤਾਂ ਦੀ ਕਟਾਈ ਕਰਵਾ ਲਈਏ। ਤੇ ਹੁਣ ਸਰਦੀ ਸ਼ੁਰੂ ਹੋਣ ਵਾਲੀ ਏ, ਕੁਛ ਦਿਨਾਂ ਤੱਕ ਠੰਡ ਸ਼ੁਰੂ ਹੋ ਜਾਣੀ ਏ। ਤੇ ਮੈਂ ਫਿਰ Maali ਅੰਕਲ ਨੂੰ ਬੁਲਾਇਆ ਤੇ ਉਹ ਆ ਕੇ ਤੇ ਆਹ ਵੇਖ ਹੀ ਰਹੇ ਹੋ ਤੁਸੀਂ, ਆਪ ਦਾ ਉਹਨਾਂ ਕੰਮ ਸ਼ੁਰੂ ਕਰਤਾ ਏ। ਤੇ ਇਹ ਬਕੇਨ ਨਾ ਜਿਹੜੀ ਲੱਗੀ ਹੋਈ ਛਤੜੀ ਵਾਲੀ ਏ ਤੇ ਬਹੁਤ ਜ਼ਿਆਦਾ ਸੰਘਣੀ ਹੈ ਤੇ ਗਰਮੀਆਂ ਦੇ ਵਿੱਚ ਤੇ ਇਹਦਾ ਬਹੁਤ ਸੁੱਖ ਹੈ। ਸਾਡੀ ਗੱਡੀ ਥੱਲੇ ਖੜ੍ਹੀ ਹੋ ਜਾਂਦੀ ਆ, ਛਾਂ ਬੜੀ ਸੋਹਣੀ ਹੁੰਦੀ ਇਹਦੀ। ਤੇ ਪਰ ਹੁਣ ਧੁੱਪ ਦੀ ਜ਼ਰੂਰਤ ਹੈ। ਤੇ ਮੈਂ ਫਿਰ ਅੰਕਲ ਨੂੰ ਕਿਹਾ ਆ ਜਾਓ, ਤੇ ਅੰਕਲ ਵੀ ਅੱਜ ਪੂਰਾ ਆਪਣੇ ਵੇਖੋ ਤਰੀਕੇ ਨਾਲ ਕੰਮ ਕਰਦੇ ਪਏ ਆ। ਆਹ ਹੁਣ ਵੇਖ ਲਓ ਪਹਿਲਾਂ ਲੁੱਕ ਬਕੇਨ ਦੀ ਤੇ ਹੁਣ ਉੱਤੋਂ ਪੂਰੀ ਕਟਾਈ ਕਰਤੀ ਉਹਨਾਂ ਦੇ। ਹੁਣ ਸ਼ੋਕਾ ਪਲਾਂਟ ਨੂੰ ਲੱਗ ਗਏ ਆ। ਇਹਦੀ ਨਾ ਹਾਈਟ ਮੈਂ ਕਾਫੀ ਛੋਟੀ ਰੱਖੀ ਸੀ ਪਹਿਲਾਂ, ਤੇ ਹੁਣ ਕਾਫੀ ਸਮੇਂ ਤੋਂ ਜਿਹੜੇ ਸਾਡੇ ਘਰ ਪਹਿਲੇ Maali ਅੰਕਲ ਆਉਂਦੇ ਸੀ ਤੇ ਉਹ ਸੀਗੇ ਬਿਹਾਰ ਦੇ, ਤੇ ਉਹ ਹਰ ਹਫਤੇ ਆ ਕੇ ਕਟਾਈ ਕਟੂਈ ਇਹਦੀ ਵਧੀਆ ਕਰ ਜਾਂਦੇ ਸੀ, ਸਾਰੇ ਫੁੱਲ ਬੂਟਿਆਂ ਦੀ, ਗਮਲਿਆਂ ਦੀ ਦੇਖਭਾਲ ਕਰਕੇ ਜਾਂਦੇ ਸੀ। ਤੇ ਹੁਣ ਉਹ ਬਿਹਾਰ ਚਲ ਗਏ ਆ ਕਾਫੀ ਸਮੇਂ ਤੋਂ। ਤੇ ਇਹ ਇਹਨਾਂ ਦਾ ਨਾਮ ਹੈ ਜਗਦੀਸ਼ ਅੰਕਲ, ਇਹ ਹਿਮਾਚਲ ਦੇ ਨੇ। ਤੇ ਇਹ ਵੀ ਆ ਕੇ ਆਹ ਵੇਖੋ, ਹੁਣ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਅੰਕਲ ਤੁਸੀਂ ਕਰ ਜਿਆ ਕਰੋ। ਤੇ ਇਹ ਵੇਖੋ ਹੁਣ ਸ਼ੋਕਾ ਪਲਾਂਟ ਦੀ ਉਹ ਵੀ ਕਟਾਈ ਕਰਦੇ ਪਏ ਆ। ਤੇ ਇਹ ਦੇਖ ਲਓ ਬਹੁਤ ਲੰਬੀ ਹਾਈਟ ਹੋ ਗਈ ਸੀ। ਤੇ ਇਹ ਜਿਵੇਂ ਪਹਿਲਾਂ ਸੀਗੇ ਛੋਟੇ ਛੋਟੇ ਮੈਂ ਰੱਖੇ ਸੀ ਵੀ ਧੁੱਪ ਵੀ ਘਰ 'ਚ ਆਉਂਦੀ ਰਹੇ, ਤੇ ਇਹਨਾਂ ਦਰਖਤਾਂ ਕਰਕੇ, ਸ਼ੋਕੇ ਕਰਕੇ ਬਹੁਤ ਜ਼ਿਆਦਾ ਛਾਂ ਰਹਿੰਦੀ ਸੀ। ਗਰਮੀਆਂ ਦੇ ਵਿੱਚ ਤੇ ਚਲੋ ਛਾਂ ਵਧੀਆ, ਪਰ ਛਾਂ ਦੇ ਨਾਲ ਨਾਲ ਮੱਛਰ ਵੀ ਬੜੇ ਆ ਜਾਂਦੇ ਸੀ। ਤੇ ਹੁਣ ਇਹਨਾਂ ਨੂੰ ਮੈਂ ਕਿਹਾ ਵੀ ਪੂਰੀ ਸ਼ੇਪ ਦੇ ਦਿਓ, ਆਹ ਵੇਖੋ ਸਹੀ ਤਰੀਕੇ ਨਾਲ ਕਰਦੇ ਪਏ। ਤੇ ਇਹਦੀ ਵੀ ਹਾਈਟ ਬਹੁਤ ਜ਼ਿਆਦਾ ਵਾ ਸ਼ੋਕਾ ਦੀ, ਦੇਖੋ। ਤੇ ਹੁਣ ਇਹਨੂੰ ਫਾਈਨਲ ਲੁੱਕ ਤੁਸੀਂ ਦੇਖ ਹੀ ਲੈਣੀ ਵੀ ਬਿਲਕੁਲ ਮੈਂ ਕਾਫੀ ਨੀਚੇ ਇਹਨਾਂ ਨੂੰ ਲੈਣ ਦਾ, ਉੱਪਰੋਂ ਚਾਰ ਪੰਜ ਫੁੱਟ ਦੀ ਹਾਈਟ ਤੋਂ ਮੈਂ ਕਟਾ ਦਿੱਤੇ ਹੋਏ ਆ। ਤੇ ਇਹ ਵੇਖੋ ਤੁਸੀਂ ਕਰਦੇ ਪਏ ਜਗਦੀਸ਼ ਅੰਕਲ। ਤੇ ਹੋਰ ਇਹਨਾਂ ਦੀ ਸਾਡੀ ਆ ਸਾਈਡ 'ਤੇ ਵੀ ਸੀ, ਉਹ ਵੀ ਇੱਧਰ ਕੈਮਰੇ ਦੀਆਂ ਤਾਰਾਂ ਵਗੈਰਾ ਲੱਗੀਆਂ ਸੀ ਤੇ ਉਹ ਸਾਈਡ ਦੇ ਉੱਪਰੋਂ ਲਾ ਕੇ ਤੇ ਉਹਨਾਂ ਨੂੰ ਵੀ ਖਿੱਚ ਪੈ ਗਈ ਸੀ। ਤੇ ਆਹ ਸਾਡੇ ਘਰ ਮਨੀ ਪਲਾਂਟ ਲੱਗਾ ਸੀ ਤੇ ਉਹ ਵੀ ਕਿਤੇ ਇੱਕ ਅੱਧਾ ਵਿੱਚੋਂ ਜੜ੍ਹ ਜਿਹੀ ਪਈ ਸੀ ਤੇ ਉਹ ਕਿੰਨਾ ਗਰੋ ਕਰ ਗਿਆ। ਤੇ ਅੰਕਲ ਕਹਿੰਦੇ ਤੇ ਬੂਟਾ ਬੜਾ ਸੋਹਣਾ ਵਾ। ਤੇ ਆਹ ਹੁਣ ਤੁਸੀਂ ਦੇਖੋ ਕਿਸ ਤਰੀਕੇ ਦੇ ਨਾਲ ਉਹਦਾ ਕਰਦੇ ਪਏ ਆ, ਬੜਾ ਵਧੀਆ ਇਹਨਾਂ ਨੇ ਬੰਨਤਾ ਹੁਣ। ਤੇ ਉੱਦਾਂ ਇੱਥੇ ਖਲਾਰਾ ਬੜਾ ਪਿਆ ਰਹਿੰਦਾ ਸੀ। ਤੇ ਆਹ ਬਕੇਨ ਦੀਆਂ ਜੜ੍ਹਾਂ ਤੁਸੀਂ ਵੇਖੋ ਵੀ ਇਹ ਸਾਰੀਆਂ ਨੀਹਾਂ ਦੇ ਥੱਲੇ ਚੱਲ ਜਾਂਦੀਆਂ ਵਾ। ਤੇ ਇਹ ਅਚਾਨਕ ਹੀ ਮੇਰਾ ਧਿਆਨ ਪੈ ਗਿਆ ਤੇ ਮੈਂ ਫਿਰ ਅੰਕਲ ਨੂੰ ਕਿਹਾ ਵੀ ਇਹ ਜੜ੍ਹ ਨੂੰ ਨਾ ਤੁਸੀਂ ਚੰਗੀ ਤਰ੍ਹਾਂ ਜਿਹੜੀ ਦੀਵਾਰ ਵੱਲ ਜਾਂਦੇ ਇਹਨੂੰ ਕੱਟ ਦਿਓ। ਤੇ ਇਹ ਸਾਡੇ ਸਾਹਮਣੇ ਆਂਟੀ ਸੀ ਜਿਹੜੇ ਹੁਣੇ ਤੁਸੀਂ ਵੇਖੇ ਆ, ਇਹਨਾਂ ਦੇ ਫੁੱਲ ਬੂਟੇ ਜਿਹੜੇ ਸੀਗੇ ਉਹ ਆਂਟੀ ਕਹਿੰਦੇ ਵੀ ਸਹੀ ਕਰਾ ਦਿਓ। ਮੈਂ ਫਿਰ ਅੰਕਲ ਨੂੰ ਕਿਹਾ। ਤੇ ਇਹ ਸਾਡੇ ਕੈਮਰੇ ਦੀਆਂ ਤਾਰਾਂ ਦੇ ਉੱਪਰ ਸੀਗੇ। ਤੇ ਇਹ ਹੁਣ ਅੰਦਰ ਦੀ ਸਾਫ਼ ਸਫਾਈ ਹੁੰਦੀ ਪਈ ਆ, ਮਨੀ ਪਲਾਂਟ ਤੇ ਚਿੜੀਆ ਪਾਮ ਆ ਕੁਛ, ਉਹਦੀ ਸਫਾਈ।
ਇਹ ਵੇਖੋ ਤੁਸੀਂ। ਤੇ ਅੰਕਲ ਨੂੰ ਹੁਣ ਮੈਂ ਪੱਕਾ ਕਹਿ ਤਾ ਵੀ ਤੁਸੀਂ ਆ ਕੇ ਦੇਖਭਾਲ ਕਰਿਆ ਕਰੋ। ਇਹ ਸਾਡੇ ਟੈਰਸ ਦੇ ਉੱਪਰ ਬਹੁਤ ਜ਼ਿਆਦਾ ਗਮਲੇ ਸੀ, ਆ ਤੁਸੀਂ ਵੇਖ ਹੀ ਰਹੇ ਹੋ ਪੌਟ, ਤੇ ਇੰਨੇ ਸੋਹਣੇ ਸੋਹਣੇ ਬੂਟੇ ਲੱਗੇ ਸੀ ਨਾ ਸਾਡੇ, ਤੇ ਇੰਨੇ ਵਧੀਆ ਇੰਗਲਿਸ਼ ਗੁਲਾਬ ਬੜੇ ਬੜੇ ਸੋਹਣੇ। ਤੇ ਆਹ ਵੇਖੋ ਵੀ ਵੀਹ ਪੱਚੀ ਗਮਲੇ ਪਏ ਆ, ਉਹਨਾਂ ਦੇ ਵਿੱਚੋਂ ਸਿਰਫ ਆਹ ਇੱਕ ਦੋ ਹੀ ਬਚੇ ਆ। ਤੇ ਮੈਂ ਅੰਕਲ ਨੂੰ ਉੱਪਰ ਕਿਹਾ, ਮੈਂ ਕਿਹਾ ਇਹਨਾਂ ਦੀ ਸਫਾਈ ਚੰਗੇ ਤਰੀਕੇ ਨਾਲ ਕਰੋ। ਤੇ ਇਹ ਵੇਖੋ ਭਾਰ ਗਰਮੀ ਦੇ ਵਿੱਚ ਵੀ ਇਹਨਾਂ ਨੂੰ ਧੁੱਪ 'ਚ ਵੀ ਨਹੀਂ ਕੁਛ ਹੋਇਆ। ਇਹ ਤੋਂ ਇਹ ਪ੍ਰੈਕਟੀਕਲੀ ਮੈਂ ਗੱਲ ਨੋਟ ਕੀਤੀ ਏ ਵੀ ਕਿੰਨੀ ਜ਼ਿਆਦਾ ਗਰਮੀ ਰਹੀ ਆ, ਇੰਨਾ ਹਾਈ ਟੈਂਪਰੇਚਰ ਵਿੱਚ ਵੀ ਇਹਨਾਂ ਨੂੰ ਕੁਛ ਨਹੀਂ ਹੋਇਆ, ਤੇ ਪਰ ਬਾਕੀ ਬਿਲਕੁਲ ਡੈੱਡ ਹੋ ਗਏ। ਤੇ ਇਹ ਹੁਣ ਅੰਕਲ ਨੂੰ ਮੈਂ ਕਿਹਾ, ਮੈਂ ਕਿਹਾ ਯਾਰ ਤੁਸੀਂ ਅੱਜ ਇਹਦੀ ਚੰਗੀ ਤਰ੍ਹਾਂ ਸਫਾਈ ਕਰ ਦਿਓ। ਹੁਣ ਮੈਂ ਇਹ ਸੋਚਿਆ ਟੈਰਸ ਦੇ ਉੱਪਰ ਨਾ ਆਉਣਾ ਜਾਣਾ ਔਖਾ ਹੁੰਦਾ ਗਰਮੀ 'ਚ, ਦੇਖਭਾਲ ਕਰਨੀ ਬਹੁਤ ਔਖੀ ਸੀ। ਤੇ ਇਹਨਾਂ ਨੂੰ ਮੈਂ ਕਿਹਾ ਹੁਣ ਸੀਜ਼ਨ ਵਾਲੇ ਬੂਟੇ ਅੰਕਲ ਤੁਸੀਂ ਇਹਦੇ 'ਤੇ ਲਾਓ, ਤੇ ਉਸ ਹਿਸਾਬ ਨਾਲ ਫਿਰ ਸੀਜ਼ਨ ਵਾਲੀ ਦੋ ਚਾਰ ਪੰਜ ਮਹੀਨੇ ਜਿੰਨਾ ਵੀ ਧੁੱਪ ਧੁੱਪ ਵਾਲੇ ਲਾਇਆ ਕਰੋ, ਸਰਦੀ 'ਚ ਉੱਪਰ ਕੋਠੇ 'ਤੇ ਚੜ੍ਹੀਏ ਤੇ ਵਧੀਆ ਲੱਗੇ। ਤੇ ਇਹ ਜਿਹੜਾ ਬੂਟਾ ਸੀ, ਮੈਂ ਇੱਕ ਦਿਨ ਬੜੀ ਕੋਸ਼ਿਸ਼ ਕੀਤੀ ਇਹਨੂੰ ਪੁੱਟਣ ਦੀ, ਮੇਰੇ ਕੋਲ ਇਹ ਪੁੱਟਿਆ ਹੀ ਨਹੀਂ ਗਿਆ। ਇੰਨੀਆਂ ਜੜ੍ਹਾਂ ਇਹਦੀਆਂ ਡੀਪ ਗਈਆਂ ਹੋਈਆਂ ਨਾ। ਤੇ ਅੰਕਲ ਵੀ ਵੇਖੋ ਕਿੰਨੀ ਜ਼ਿਆਦਾ ਕੋਸ਼ਿਸ਼ ਕਰਦੇ ਪਏ ਆ, ਪਰ ਇਹ ਕਹਿੰਦੇ ਸੀ ਮੈਨੂੰ ਪਤਾ ਵਾ। ਆਹ ਦੇਖੋ ਕਿੰਨੇ ਤਰੀਕੇ ਨਾਲ ਇਹਨਾਂ ਨੇ ਪੱਟਿਆ ਇਹਨੂੰ। ਪਹਿਲਾਂ ਮਿੱਟੀ ਸਾਰੀ ਸਾਈਡ 'ਤੇ ਕੀਤੀ, ਮੈਂ ਤਾਂ ਪਾਣੀ ਦਾ ਭਰ ਕੇ ਵੀ ਵੇਖਿਆ ਸੀ ਪਰ ਮੇਰੇ ਕੋਲ ਨਹੀਂ ਪੁੱਟਿਆ ਗਿਆ। ਤੇ ਇੱਧਰ ਵੇਖੋ ਹੁਣ ਅੰਕਲ ਨੇ ਪੁੱਟਤਾ। ਤੇ ਤੇ ਦੋਸਤੋ ਇਹ ਹੁਣ ਗਮਲਿਆਂ ਦੀ ਵੇਖੋ ਫਾਈਨਲ ਲੁੱਕ, ਤੇ ਕਿੰਨੇ ਸੋਹਣੇ ਲੱਗੇ। ਤੇ ਹੁਣ ਚਲੋ ਸਾਫ ਸਫਾਈ ਹੋ ਗਈ ਹੈ ਜੀ ਕੰਪਲੀਟ। ਹੁਣ ਇੱਥੇ ਲਾਵਾਂਗੇ ਸੀਜ਼ਨਲ ਬੂਟੇ। ਤੇ ਠੀਕ ਹੈ ਜੀ ਦੋਸਤੋ, ਧੰਨਵਾਦ। ਮਿਲਾਂਗੇ ਹੁਣ ਕਿਸੇ ਨੈਕਸਟ ਵੀਡੀਓ 'ਚ, ਜਦੋਂ ਇਹ ਫੁੱਲ ਵੀ ਸੋਹਣੇ ਹੋ ਗਏ ਤੁਹਾਨੂੰ ਉਹ ਵੀ ਜ਼ਰੂਰ ਵਿਖਾਵਾਂਗੇ। ਪਰ ਆਹ ਚਾਰ ਪੰਜ ਬੂਟੇ ਹੈਗੇ ਆ ਜਿਹੜੇ।
Thank you, ਧੰਨਵਾਦ, ਸਤਿ ਸ਼੍ਰੀ ਅਕਾਲ।